ਉਰੇ ਨੂੰ ਆ ਜਾ। ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਲੋ ਜੀ, ਅੱਜ ਬਾਈ ਘਰਾਂ ਹੈ ਨਹੀਂ ਬਾਈ, ਬਾਈ ਦੁਪਹਿਰੇ ਘਰੇ ਤਾਂ ਜਦੋਂ ਰੰਗ ਲਾਉਂਦੇ ਤੇ ਮੇਰਾ ਨਾ ਫੋਨ ਡੈੱਡ ਹੋ ਗਿਆ ਤਾ, ਤਾਂ ਕਰਕੇ ਫਿਰ ਉਸ ਟਾਈਮ ਲਾਉਂਦੇ ਸਮੇਂ ਵੀਡੀਓ ਨਹੀਂ ਬਣੀ ਹੈਗੀ। ਜਿਹੜੇ ਆਪਣੇ ਕਬੂਤਰ ਦੇ ਬਾਈ ਅੱਜ ਆਪਾਂ ਨੇ ਸਾਰੇ ਕਬੂਤਰਾਂ ਦੇ ਆਪਣੇ ਦੇ ਰੰਗ ਲਾਤਾ, ਠੀਕ ਹੈ ਜੀ। ਰੰਗ ਲੱਗ ਗਿਆ ਤੇ ਹੁਣ ਆਪਾਂ ਨੇ ਬਸ ਦਵਾਈ ਲਾਣੀ ਆ ਇੱਕ ਵਾਰ, ਜੂਨਾਂ ਦੀ ਗੋਲੀ ਲਾਣੀ ਆ, ਇੱਕ ਅੱਧੇ ਦਿਨ ਚ ਲਾ ਦੇਣੀ ਆਪਾਂ ਨੇ ਉਹ ਵੀ। ਜੂਨਾਂ ਵਾਲੀ ਗੋਲੀ ਲਾ ਕੇ ਬਸ ਫਿਰ ਆਪਾਂ ਨੇ ਇਹਨਾਂ ਦੀਆਂ ਉਡਾਈਆਂ ਕਰਾ ਦੇਣੀਆਂ ਸ਼ੁਰੂ, ਠੀਕ ਹੈ ਜੀ। ਬੜੇ ਬੱਚੇ ਕੱਢ ਲੈਣੇ ਆਪਾਂ ਨੇ ਫਿਰ ਹੁਣ, ਠੀਕ ਆ। ਮੈਂ ਤੁਹਾਨੂੰ ਦਿਖਾਉਂਦਾ ਕੱਲਾ ਕੱਲਾ ਫੜ ਕੇ ਰੰਗ ਕਿਹੜਾ ਕਿਹੜਾ ਲਾਇਆ ਆਪਾਂ ਨੇ, ਠੀਕ ਹੈ ਜੀ। ਦੇਖਿਓ, ਆ ਜਾ ਆ ਜਾ ਆ ਜਾ, ਫੜ ਜਾ। ਲਓ ਜੀ, ਆਹ ਆਪਣਾ ਚਿੱਟੀਆਂ ਦਾ, ਠੀਕ ਹੈ ਜੀ, ਬੜਾ ਕਬੂਤਰ ਆ ਇਹ। ਇਹਦੇ ਆਪਾਂ ਨੇ ਆਕਾਂਤ ਕਰਤੀ ਇਹਦੀ ਲਾਲ ਜੀ, ਠੀਕ ਆ। ਇੱਧਰ ਹਰੇ ਡੰਡਾ ਮਾਰਤਾ, ਠੀਕ ਹੈ ਜੀ, ਕੱਛ ਵਿੱਚ ਹਰਾ ਡੰਡਾ ਮਾਰਤਾ। ਇਹ ਆਪਣਾ ਚਿੱਟੀਆਂ ਦਾ ਕਬੂਤਰ ਆਪਣਾ, ਇਹ ਕਾਲੀ ਨੋਕ ਆ ਬਈ ਇਹਦੀ, ਆਹ ਦੇਖ ਲਓ, ਠੀਕ ਹੈ ਜੀ। ਬੜੇ ਕਬੂਤਰ ਆਪਣੇ ਇਹ। ਆਹ ਆਪਣਾ ਸ਼ਾਖਾ ਕਬੂਤਰ ਆ ਬਾਈ, ਜਿਹੜਾ ਆਪਾਂ ਕੱਢਿਆ ਵਾ ਹੁਣ, ਉਡਾਈਆਂ ਕਰਾਉਂਦੇ ਇਹਦੀਆਂ, ਠੀਕ ਆ ਜੀ। ਪੰਜਵੀਂ ਛੇਵੀਂ ਉਡਾਈ ਇਹਦੀ ਅੱਜ ਕਰਾਈ ਤੀ, ਹਾਲੇ ਚਲੋ ਤਿੰਨ ਕੁ ਘੰਟੇ ਹੀ ਲਾਉਂਦਾ ਇਹ, ਠੀਕ ਹੈ ਜੀ। ਇਹਦਾ ਹੈਗਾ ਰੰਗ ਲੱਗਿਆ ਵਾ, ਆਹ ਦੇਖੋ ਇਹਦੀ ਕੱਛ ਲਾਲ, ਟੂਸਾ ਕਰਿਆ ਵਾ ਲਾਲ, ਠੀਕ ਹੈ ਜੀ। ਇਹ ਸ਼ਾਖਾ ਬੱਚਾ ਬਈ ਆਪਣਾ ਇਹ, ਆਹ ਦੇਖ ਲਓ ਕਬੂਤਰ ਆ ਇਹ ਸ਼ਾਖਾ, ਠੀਕ ਹੈ ਜੀ। ਇਹਦੇ ਵੀ ਰੰਗ ਲਾਇਆ ਵਾ, ਵੈਸੇ ਤਾਂ ਇਹਦੇ ਪਹਿਲਾਂ ਰੰਗ ਲਾਇਆ ਵਾ ਤਾਂ ਆਪਾਂ ਨੇ, ਪਰ ਹੁਣ ਮੈਂ ਕਿਹਾ ਚਲੋ ਸ਼ੌਂਕ ਜਿਹਾ ਕਰਾ ਦਿੰਦੇ ਤੁਹਾਨੂੰ। ਆਹ ਵੀ ਬੱਚਾ ਤੁਸੀਂ ਦੇਖਿਆ ਹੋਣਾ ਆਪਣੇ ਕੋਲ ਉੱਡਦਾ, ਠੀਕ ਹੈ ਜੀ। ਕਾਲੀ ਨੋਕ, ਚਿੱਟੀਆਂ ਅੱਖਾਂ, ਇਹਦੀ ਆਪਾਂ ਨੇ ਟੋਰੀ ਕਰੀ ਵੀ ਬਾਈ। ਇਹ ਯਾਨੀ ਕਿ ਪਹਿਲਾਂ ਰੰਗ ਲੱਗਿਆ ਵਾ ਤਾਂ ਇਹ, ਮੈਂ ਕਿਹਾ ਚਲੋ ਫਿਰ ਵੀ ਆਪਾਂ ਸ਼ੌਂਕ ਕਰਾ ਦਿੰਦੇ ਆ, ਠੀਕ ਹੈ ਜੀ। ਇਹ ਬੱਚਾ ਆਪਣਾ, ਚੱਲ ਵੀ ਕਾਲਾ ਚੀਨਾ ਆ ਜਾ। ਲਓ ਜੀ, ਕਾਲੂ ਆ ਗਿਆ ਆਪਣਾ ਕਾਲਾ ਚੀਨਾ, ਚਿੱਟੀਆਂ ਦਾ ਬਾਈ, ਕਾਲੀ ਨੋਕ, ਚਿੱਟੀਆਂ ਦਾ ਕਾਲਾ ਚੀਨਾ ਇਹ। ਇਹ ਆਪਣਾ ਇਹਦੀ ਆਕਾਂਤ ਕਰਤੀ ਦੇਖ ਲਓ, ਲਾਲ ਸੱਜੀ, ਖੱਬੀ ਹਰੀ, ਠੀਕ ਹੈ ਜੀ। ਕਾਂਤ ਕਰਤੀ ਆਪਾਂ ਨੇ। ਬੜੇ ਕਬੂਤਰ ਭੱਜੀ ਜਾਂਦੇ ਆ। ਆਇਆ ਪੁੱਤ, ਜਰਦਾ ਆ ਗਿਆ ਵੀ ਆਪਣਾ, ਇਹ ਜਰਦਾ ਕਬੂਤਰ ਆ ਆਪਣਾ, ਠੀਕ ਹੈ ਜੀ। ਇਹਦਾ ਬਾਈ ਨੇ ਆਪ ਰੰਗ ਲਾਇਆ ਬਾਈ, ਸੁੱਖੇ ਬਾਈ ਨੇ। ਇਹਦਾ ਆਪਾਂ ਨੇ ਢਿੱਡ ਕਰਤਾ ਸਾਰਾ, ਢਿੱਡ ਕਰਤਾ ਗੁਲਾਬੀ, ਗੁਲਾਬੀ ਰੰਗ ਲਾਇਆ ਢਿੱਡ ਨੂੰ, ਠੀਕ ਹੈ ਜੀ। ਕਾ ਡੰਡਾ ਮਾਰਤਾ ਹਰਾ, ਠੀਕ ਹੈ ਜੀ। ਇੱਧਰ ਠੀਕ ਆ। ਇਹ ਆਪਣਾ ਜਰਦਾ ਕਬੂਤਰ, ਇਹਨੂੰ ਬਾਈ ਰੰਗ ਬਾਈ ਨੇ ਆਪ ਲਾਇਆ। ਅੱਖਾਂ ਕਿੱਥੇ ਗਿਆ?
ਗਿਆ।
ਆਪਣਾ ਸ਼ਾਖਾ ਜੀ, ਸ਼ਾਖਾ ਕਬੂਤਰ। ਇਹਦੀ ਵੀ ਬਾਈ ਆਪਾਂ ਨੇ ਸੱਜੀ ਗੁਲਾਬੀ ਕਾਂਤ, ਠੀਕ ਹੈ ਜੀ, ਇੱਧਰ ਖੱਬੀ ਹਰੀ ਕਰਤੀ, ਠੀਕ ਹੈ ਜੀ। ਲਓ ਜੀ, ਆਪਣਾ ਖੱਟੀਆਂ ਦਾ ਆ ਗਿਆ ਇਹ ਵੀ, ਪੂਰੀ ਨੋਕ ਆ ਬਈ ਇਹਦੀ। ਇਹ ਆਪਣਾ ਹੈਗਾ ਕਾਲਾ ਚੀਨਾ, ਇਹਦੇ ਕਾਲੇ ਕਾਲੇ ਜਿਹੇ ਨਾ ਲੌਂਗ ਆ ਦੇਖੋ, ਠੀਕ ਆ। ਇਹਦੇ ਆਪਾਂ ਨੇ ਡੰਡਾ ਮਾਰਤਾ, ਆ ਦੇਖੋ, ਖੱਬਾ ਸੱਜੇ ਚਾਹ ਲਾਇਆ, ਇਹ ਦੋਨੇ ਲਾਲ ਡੰਡੇ ਜੇ ਮਾਰਤੇ, ਠੀਕ ਆ ਜੀ। ਤੇ ਆਪਾਂ ਨੇ ਇਹਦੀ ਬਈ ਟੋਰੀ ਕਰਤੀ ਹਰੀ, ਠੀਕ ਆ ਜੀ। ਇਹ ਆਪਣਾ ਕਾਲਾ ਚੀਨਾ ਬਈ ਪੂਰੀ ਨੋਕ ਦਾ। ਆਇਆ ਬਈ ਆਇਆ। ਲਓ ਜੀ, ਇਹ ਆਪਣਾ ਚਿੱਟੀਆਂ ਦਾ ਕਾਲੀ ਨੋਕ, ਠੀਕ ਹੈ ਜੀ। ਕਾਲਾ ਚੀਨਾ ਇਹ ਵੀ ਬੱਚਾ ਆਪਣਾ। ਇਹਦੇ ਬਾਈ ਕੱਛ 'ਚ ਡੰਡਾ ਆਹ ਗੋਲਾ, ਠੀਕ ਹੈ ਜੀ। ਕੱਛ ਕਰਤੀ ਇਹਦੀ ਸੱਜੀ ਤੇ ਖੱਬਾ ਟੂਸਾ ਹੈ ਬਾਈ ਇਹਦਾ ਹਰਾ। ਤੇ ਆਪਾਂ ਨੇ ਪੂੰਛ ਕਰਤੀ ਇਹਦੀ ਸਾਰੀ ਉਹ ਗੁਲਾਬੀ, ਆਹ ਦੇਖੋ ਪੂੰਛ ਗੁਲਾਬੀ ਕਰਤੀ ਆਪਾਂ ਨੇ, ਠੀਕ ਹੈ ਜੀ। ਚਿੱਟੀਆਂ ਦਾ ਆਹ ਆਪਣਾ ਬਾਈ ਨਵਾਂ ਬੱਚਾ ਇਹ, ਇਹ ਜਿਹੜਾ ਆਪਾਂ ਨੇ ਖੈਰਾਬਾਦ ਕਬੂਤਰ ਛੱਡਿਆ ਤਾਂ ਇਹ ਉਹਦਾ ਬੱਚਾ ਏ, ਠੀਕ ਹੈ ਜੀ। ਇਹ ਨਾ ਬਾਈ ਟੀਰਾ, ਇਹ ਅੱਖ 'ਚ ਟੀਰ ਪੈਂਦੀ ਇਹਦੇ, ਦੇਖਿਓ ਆ ਇੱਕ ਅੱਖ, ਆ ਦੇਖੋ ਦੂਜੀ ਅੱਖ 'ਚ ਵੀ ਪੀਲੀ ਟੀਰ ਪੈਂਦੀ ਖੱਟੀ। ਇਹਦੇ ਆਪਾਂ ਨੇ ਕੱਛ 'ਚ ਗੁਲਾਬੀ ਲਾਇਆ, ਠੀਕ ਹੈ ਜੀ, ਬਗਲ ਕਹਿ ਦਿੰਦੇ ਜਿਹਨੂੰ, ਕੱਛ ਵਿੱਚ ਸੱਜੀ 'ਚ ਆਪਾਂ ਨਾਲ ਇਹਦੀ ਟੌਰੀ ਕਰਤੀ, ਗੁਲਾਬੀ ਟੌਰੀ ਕਰਤੀ, ਠੀਕ ਹੈ ਜੀ। ਇਹ ਬੱਚਾ ਬਾਈ ਹੁਣ ਦਾ ਹੀ ਆ ਆਪਣਾ, ਠੀਕ ਹੈ ਜੀ। ਹਲੇ ਛੱਡਿਆ ਨਹੀਂ ਆਪਾਂ ਨੇ, ਇਹ ਕੱਢਿਆ ਨਹੀਂ ਹਲੇ, ਕੱਢਾਂਗੇ ਇਹਨੂੰ ਵੀ ਆਪਾਂ। ਟਾਂਕੀ ਆ ਗਈ ਬਾਈ ਆਪਣੀ, ਟਾਂਕੀ ਕਬੂਤਰੀ। ਇਹ ਆਪਣੀ ਵੀ ਟਾਂਕੀ ਕਬੂਤਰੀ ਆ, ਕਾਲੀ ਚਿੱਟੀ ਅੱਖ ਦੀ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਕੱਢਦੇ ਹਾਂ ਬਾਈ, ਦੋ ਕਬੂਤਰ ਕੱਢੇ ਵੇ ਆਪਾਂ ਨੇ ਫਿਲਹਾਲ, ਸ਼ਾਖਾ ਰਹੇ ਉਡਾਉਂਦੇ ਆ, ਠੀਕ ਹੈ ਜੀ। ਇਹਨਾਂ ਦੀ ਕਰਾ ਰਹੇ ਹਾਂ ਤਿਆਰੀ। ਇਹਦਾ ਆਪਾਂ ਨੇ ਹਰਾ ਟੂਸਾ ਕਰਿਆ ਵਾ ਬਾਈ, ਇਹਦਾ ਤਾਂ ਪਹਿਲਾਂ ਹੀ ਰੰਗ ਲਾਇਆ ਵਾ ਤਾਂ ਮੈਂ, ਹਰਾ ਟੂਸਾ ਇਹਦਾ, ਠੀਕ ਹੈ ਜੀ। ਆਪਾਂ ਨੇ ਬਿੱਠ ਤੇ ਲੈ ਕੇ ਬਾਈ ਸਾਰੀ ਪੂੰਛ ਇਹਦੀ ਹਰੀ ਕਰੀ ਵੀ ਆ, ਆਹ ਦੇਖ ਸਕਦੇ ਤੁਸੀਂ, ਠੀਕ ਆ। ਬਿੱਠ ਤੇ ਲੈ ਕੇ ਪੂੰਛ ਸਾਰੀ ਕਰਤੀ ਆਪਾਂ ਪੂਰੀ, ਟਾਂਕੀ ਕਬੂਤਰੀ ਆਪਣੀ ਇਹ। ਆਹ ਤਾਂ ਸਾਲ ਲਿਬੜੇ ਗਿਆ ਜਿਹੜਾ ਖੈਰਾਂ ਬਾਅਦ ਛੱਡਿਆ ਤਾ ਆਪਾਂ, ਪਿਛਲੀ ਵਾਰ ਵੀ ਲਵੇੜਿਆ ਵਾ ਤਾਂ। ਇਹ ਨਾ ਆਹ ਕਬੂਤਰ ਨਾ ਹੱਥ 'ਚ ਫੜਦੇ ਜਦੋਂ ਇਹ ਬਾਈ ਸਾਲਾ ਬਹੁਤ ਜ਼ੋਰ ਜਿਹਾ ਮਾਰਦਾ, ਇਹ ਉਹੀ ਜ਼ੋਰ ਜਿਹਾ ਮਰ ਜਾਊਗਾ ਇੰਨੇ ਬਸ ਦਾਈਆਂ ਵਾਂਗ, ਜਾਂ ਰੰਗ ਵੀ ਲਾਉਂਦੇ ਆ ਇਹਦੇ ਹੋਰ ਤਰ੍ਹਾਂ ਨਿਕਲਣ ਦੀ ਕੋਸ਼ਿਸ਼ ਕਰੀ ਜਾਂਦਾ। ਹਾਂ ਲਿਬੜ ਗਿਆ ਇਹ, ਰੰਗ ਖਰਾਬ ਕਰ ਲਿਆ ਇਹਨੇ। ਇਹਦੀ ਆਪਾਂ ਕੱਛ ਕਰੀ ਗੁਲਾਬੀ, ਠੀਕ ਆ ਜੀ। ਸੱਜੀ ਖੱਬੀ ਡੰਡਾ ਮਾਰਦਾ ਖੱਬੀ ਕੱਛ ਵਿੱਚ ਆਪਾਂ ਨੇ ਹਰਾ। ਆ ਦੇਖੋ ਜ਼ੋਰ ਜਿਹਾ ਬਹੁਤ ਮਾਰਦਾ ਇਹ, ਲਾਲ ਚੀਨਾ ਚਿੱਟੀਆਂ ਦਾ ਜਿਹੜਾ ਖੈਰਾਂ ਬਾਅਦ ਛੱਡਿਆ ਤਾ ਬਾਈ ਆਪਾਂ ਨੇ, ਚਿੱਟੀਆਂ ਅੱਖਾਂ ਦਾ। ਇਹ ਅੱਧਾ ਘੰਟਾ ਪਹਿਲਾਂ ਬਹਿ ਗਿਆ ਤਾ ਆਪਣਾ ਬੱਚਾ ਇਹ ਪਿਛਲੇ ਸੀਜ਼ਨ 'ਚ, ਉਸ ਟਾਈਮ ਪੱਠਾ ਤਾ ਇਹ, ਹੁਣ ਤਾਂ ਕਬੂਤਰ ਬਣ ਗਿਆ। ਹੁਣ ਇਸੇ ਸੀਜ਼ਨ ਵਿੱਚ ਛੱਡਾਂਗੇ ਆਪਾਂ ਇਹਨੂੰ। ਆਹ ਦੋ ਬੱਚੇ ਆ ਬਾਈ ਹੁਣ ਦੇ ਹੀ ਆ ਇਹ ਵੀ, ਠੀਕ ਹੈ ਜੀ। ਇਹ ਆਮਨੇ ਵੀਰ ਕੋਲ ਤੇ ਆਏ ਵੇ ਆਪਣੇ ਕੋਲ। ਇਹਦਾ ਘੰਡ ਕਰਤਾ ਆਪਾਂ ਨੇ, ਖੱਟੀਆਂ ਅੱਖਾਂ ਦਾ ਇਹ ਬੱਚਾ ਬਾਈ, ਹਲੇ ਕੱਢੇ ਨਹੀਂ ਹੈਗੇ, ਛਤਰੀ ਪਰ ਲਾਉਣੇ ਆ ਇਹ, ਯਾਨੀ ਕਿ ਇੱਕ ਵਾਰ ਘੇਰੇ 'ਚ ਮਰਵਾ ਲਏ ਆਪਾਂ ਨੇ ਇਹਨਾਂ ਦੇ, ਘੇਰੇ 'ਚ ਮਾਰ ਕੇ ਛਤਰੀਆਂ ਪਰ ਆ ਗਏ। ਇਹਦਾ ਕੰਡ ਕਰਤਾ ਆਪਾਂ ਨੇ ਬਾਈ, ਕੰਡ ਕਰਤਾ, ਟੌਰੀ ਕਰਤੀ, ਠੀਕ ਹੈ ਜੀ। ਆਹ ਦੇਖੋ ਹਲਕੀ ਜਿਹੀ ਟੌਰੀ ਕਰੀ ਇਹਦੀ, ਕੰਡ ਕਰਤਾ। ਇਹਨਾਂ ਦੇ ਤਾਂ ਚਲੋ ਫਿਲਹਾਲ ਨਿਸ਼ਾਨੀਆਂ ਜਿਹੀ ਦੀ ਲੋੜ ਹੁੰਦੀ ਹੈ ਵੀ ਨਿਸ਼ਾਨੀਆਂ ਜਿਹੀ ਲੱਗ ਜਾਵੇ, ਚੱਲ ਬੱਚਾ ਇੱਧਰ ਉੱਧਰ ਹੋ ਜਾਂਦਾ, ਫਿਰ ਮਿਲ ਰੰਗ ਦੱਸ ਕੇ ਬਾਈ ਮਿਲ ਜਾਂਦਾ ਹਨਾ। ਤਾਂ ਕਰਕੇ ਖੱਟੀਆਂ ਦਾ ਬਾਈ ਦੋਨੇ ਪੈਰਾਂ ਪਰ ਦੇਖੋ ਮੋਜਾ ਇਹ, ਆਹ ਡੱਕੇ ਇਹਨਾਂ ਦੇ ਪੈਰਾਂ ਪਰ ਪੂਰਾ ਮੋਜਾ ਹੀ ਆ, ਦੇਖੋ ਪੈਰਾਂ ਪੈਰਾਂ ਪਰ ਡੱਕੇ ਇਹਦੇ। ਇਹ ਦੇਖੋ ਬੱਚਾ ਕਿੰਨਾ ਸੋਹਣਾ ਖੱਟੀਆਂ ਦਾ, ਕੰਡ ਕਰਿਆ ਇਹਦਾ, ਕੰਡ ਟੌਰੀ। ਆ ਦੂਜਾ ਇਹਦਾ ਨਾਲ ਦਾ, ਇੱਕੇ ਝੋਲੀ ਦੇ ਆ ਬਾਈ ਇਹ ਬੱਚੇ ਦੋਨੇ, ਠੀਕ ਹੈ ਜੀ। ਇਹਦਾ ਆਪਾਂ ਨੇ ਟੂਸਾ ਲਾਲ ਕਰਤਾ, ਠੀਕ ਹੈ ਜੀ, ਹਰਾ ਟੂਸਾ, ਠੀਕ ਆ। ਨਿਸ਼ਾਨੀਆਂ ਜਿਹੀਆਂ ਲਾਤੀਆਂ ਆਪਾਂ ਨੇ, ਇਹ ਵੀ ਖੱਟੀਆਂ ਦਾ ਹੀ ਆ ਬਾਈ, ਠੀਕ ਆ ਜੀ। ਪੂਰੀ ਜੀ ਨੋਕ ਹੈ ਇਹਦੀ, ਲਾਲ ਚੀਨਾ।
ਲਓ ਜੀ, ਇੱਕ ਲਾਲ ਚੀਨੇ ਦਾ ਹੋਰ ਕਰਾਉਣਾ ਤੁਹਾਨੂੰ। ਲਾਲ ਸਿਰਾ ਜਾ ਇਹ, ਇਹਦਾ ਲਾਲ ਸਿਰਾ ਆ ਦੇਖੋ, ਆ ਦੇਖੋ ਲਾਲ ਸਿਰਾ ਇਹ ਬਾਈ, ਠੀਕ ਹੈ ਜੀ। ਬੱਚਾ ਇਹ, ਕਾਲੀਆਂ ਅੱਖਾਂ ਇਹਦੀਆਂ, ਭੂਰੀ ਜੀ ਨੋਕ ਆ। ਇਹਦੇ ਵੀ ਆਪਾਂ ਨੇ ਟੂਸੇ ਕਰੇ ਵੇ ਹਲਕੇ ਹਲਕੇ ਜਿਹੇ। ਇਹਨਾਂ ਦੇ ਤਾਂ ਬੱਚਿਆਂ ਦੇ ਤਾਂ ਆਪਾਂ ਨੇ ਨਿਸ਼ਾਨੀਆਂ ਜਿਹੀਆਂ ਲਾਈਆਂ ਬਾਈ ਹਲੇ। ਪਤਾ ਕਿਆ ਚੱਕਰ ਆ, ਜਦੋਂ ਉਡਾਉਂਦੇ ਆ ਫਿਰ ਬੱਚੇ ਇੱਧਰ ਉੱਧਰ ਹੋ ਜਾਂਦੇ ਆ, ਤਾਂ ਕਰਕੇ ਫਿਰ ਚਲੋ ਨਿਸ਼ਾਨੀ ਜੀ ਰਹਿੰਦੀ ਆ ਨਾ। ਆਹ ਦੇਖੋ ਪੱਲੇ ਇਹਦੇ, ਠੀਕ ਹੈ ਜੀ। ਇਹ ਲਾਲ ਚੀਨਾ ਸ਼ਾਖਾ ਬੱਚਾ, ਕੱਢੇ ਨਹੀਂ ਬਾਈ ਆਪਾਂ ਨੇ ਹਲੇ, ਇਹ ਕੱਢਾਂਗੇ ਹੁਣ ਹਲੇ ਇਹਨਾਂ ਨੂੰ। ਆ ਜਾ ਬਾਈ। ਇਹ ਤਾਂ ਤੁਸੀਂ ਦੇਖਿਆ ਬਾਈ ਆਪਣਾ ਲਾਲ ਚੀਨਾ ਜਿਹੜਾ ਬਾਜੀ ਛੱਡਿਆ ਤਾਂ ਦਸ ਮਿੰਟ ਪਹਿਲਾਂ ਕੱਟ ਹੋ ਗਿਆ ਤਾਂ ਕਬੂਤਰ ਆਪਣਾ ਇਹ। ਹੁਣ ਆਪਾਂ ਰੋਕ ਲਿਆ ਇਹ, ਇਹਨੂੰ ਉਡਾਉਂਦੇ ਨਹੀਂ ਹੈਗੇ, ਠੀਕ ਹੈ ਜੀ। ਲਾਲ ਚੀਨਾ ਬੱਚਾ ਸ਼ਾਖਾ ਹੈ, ਝੜ ਗਿਆ ਦੇਖੋ ਸਿਰ ਤੇ ਵਾਲ ਆ ਸਾਰੇ ਫੰਗ ਝੜਨ ਲੱਗ ਗਏ ਇਹਦੇ, ਝਾੜੇ ਜੇ ਪਿਆ ਵਾ ਇਹ। ਆਹ ਗਲੀਆਂ ਜਿਹੀਆਂ ਵੀ ਕੱਢਦਾ ਇਹ ਅੰਦਰ ਵਾਲੀਆਂ ਫੰਗ, ਅੰਦਰ ਵਾਲੇ ਫੰਗ ਹੁੰਦੇ ਨੇ ਜਿਹੜੇ, ਕੱਢਣ ਲੱਗਿਆ ਵਾ ਝਾੜੇ ਮਾਰਨ। ਇਹ ਵੀ ਮੈਂ ਕਿਹਾ ਚਲੋ ਸ਼ੌਕ ਕਰਾ ਦਿੰਦੇ ਆਪਾਂ ਲਾਲ ਚੀਨੇ ਦਾ। ਅੱਜ ਬਾਈ ਸਾਰੇ ਕਬੂਤਰਾਂ ਦੇ ਰੰਗੇ ਲਾਏ ਆਪਾਂ ਨੇ, ਹੁਣ ਇਹਨਾਂ ਦੀ ਦਵਾਈ ਲਾਣੀ ਆਪਾਂ ਨੇ ਬਾਈ, ਇੱਕ ਦੋ ਦਿਨ ਦੇ ਵਿੱਚ ਵਿੱਚ ਆਪਾਂ ਦਵਾਈ ਲਾ ਦੇਣੀ ਇਹਨਾਂ ਦੀ, ਤੇ ਦਵਾਈ ਦੀ ਵੀਡੀਓ ਪਾ ਦਾਂਗੇ ਜੇ ਹੋ ਸਕਿਆ ਤਾਂ ਕੋਸ਼ਿਸ਼ ਕਰਾਂਗੇ ਜ਼ਰੂਰ। ਬਾਜੀ ਬੂਜੀ ਤੇ ਜਾਵਾਂਗੇ, ਹੁਣ ਛੱਡਾਂਗੇ ਬਾਈ, ਠੀਕ ਹੈ ਜੀ। ਬਾਕੀ ਇਹ ਤੀ ਬਾਈ ਅੱਜ ਦੀ ਵੀਡੀਓ ਛੋਟੀ ਜੀ, ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।